ਤਾਂ ਹਾਂਜੀ, PB-MEDIA channel ਦੀ ਇੱਕ ਹੋਰ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਕਰਦੇ ਹਾਂ ਤੇ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ ਆਪਾਂ ਸੁੱਖ ਰਤੀਏ ਬਾਰੇ। ਤਾਂ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵੀ ਉਹਨੇ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਗੰਦ ਪਾਇਆ ਹੋਇਆ ਸੀਗਾ ਤੇ ਜਿਸ ਕਰਕੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਉਸ ਨੂੰ ਚੇਤਾਵਨੀ ਵੀ ਦਿੱਤੀ ਸੀਗੀ, ਤਾਂ ਜਿਸ ਤੋਂ ਬਾਅਦ ਉਹਨੇ ਫਿਰ ਮਾਫੀ ਵੀ ਮੰਗੀ ਸੀਗੀ ਵੀ ਮੈਂ ਇੱਦਾਂ ਦੀਆਂ ਗਲਤੀਆਂ ਨਹੀਂ ਕਰੂੰਗਾ, ਤੇ ਹੁਣ ਉਹ ਕਾਫੀ ਹੱਦ ਤੱਕ ਸੁਧਰ ਵੀ ਚੁੱਕਿਆ, ਜਿੱਥੇ ਕਿ ਉਹਨੇ ਗਾਲਾਂ ਗੁਲਾਂ ਦੇਣੀਆਂ ਹੁਣ ਬੰਦ ਕਰ ਦਿੱਤੀਆਂ ਨੇ। ਤੇ ਉੱਥੇ ਤੁਹਾਨੂੰ ਦੱਸ ਦਈਏ ਵੀ ਇਹ ਪੰਜਾਬੀ ਭਰਾ ਜਿਹੜੇ ਕਿ ਪੰਜ ਗੱਡੀਆਂ ਲੈ ਕੇ ਸੁੱਖ ਰਤੀਏ ਦੇ ਪਿੰਡ ਗਏ ਸੀ ਕੱਲ੍ਹ, ਤੇ ਉੱਥੇ ਉਹ ਉਹਦੇ ਘਰ ਗਏ ਪਰ ਉਹ ਘਰ ਨਹੀਂ ਮਿਲਿਆ ਕਿਉਂਕਿ ਉਹ ਬੰਬੇ ਵਗੈਰਾ ਗਿਆ ਹੋਇਆ ਸੀਗਾ। ਤੇ ਇਹਨਾਂ ਨੇ ਕਿਹਾ ਵੀ ਜਦੋਂ ਵੀ ਤੂੰ ਸਾਨੂੰ ਟੱਕਰ ਗਿਆ ਅਸੀਂ ਤੈਨੂੰ ਛੱਡਣਾ ਨਹੀਂ ਹੈਗਾ, ਤੂੰ ਬਹੁਤ ਜ਼ਿਆਦਾ ਪੰਜਾਬੀ ਪੱਗਾਂ ਵਾਲੇ ਮੁੰਡਿਆਂ ਬਾਰੇ ਗਲਤ ਬੋਲਿਆਂਗਾ ਤੇ ਨਾਲ ਹੀ ਤੂੰ ਪੂਰੇ ਸੋਸ਼ਲ ਮੀਡੀਆ ਤੇ ਗੰਦ ਪਾ ਰੱਖਿਆ ਹੈਗਾ, ਜਿਹਦੇ ਕਰਕੇ ਕਿ ਸੋਸ਼ਲ ਮੀਡੀਆ ਚਲਾਉਣਾ ਬਹੁਤ ਜ਼ਿਆਦਾ ਔਖਾ ਹੋਇਆ ਪਿਆ ਹੈਗਾ, ਕਿਉਂਕਿ ਤੁਹਾਨੂੰ ਹੀ ਪਤਾ ਵੀ ਬੱਚੇ ਵੀ ਸੋਸ਼ਲ ਮੀਡੀਆ ਚਲਾਉਂਦੇ ਨੇ ਤੇ ਆਪਣੀਆਂ ਭੈਣਾਂ ਤੇ ਮਾਤਾਵਾਂ ਵੀ ਚਲਾਉਂਦੇ ਨੇ, ਤੇ ਜਿਸ ਕਰਕੇ ਇਹਨਾਂ ਭਰਾਵਾਂ ਨੇ ਉਸ ਨੂੰ ਬਹੁਤ ਵੱਡੀ ਚੇਤਾਵਨੀ ਦਿੱਤੀ ਹੈਗੀ। ਬਾਕੀ ਤੁਹਾਡਾ ਕੀ ਕਹਿਣਾ ਗਾ ਇਸ ਬਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹਦੇ ਨਾਲ ਹੀ ਸੋਸ਼ਲ ਮੀਡੀਆ ਤੇ ਕਈ ਫੇਕ ਖਬਰਾਂ ਵੀ ਉੱਡ ਰਹੀਆਂ ਨੇ ਵੀ ਸੁੱਖ ਰਤੀਏ ਤੇ ਕੋਈ ਜਾਨਲੇਵਾ ਹਮਲਾ ਹੋਏਗਾ, ਤੇ ਇਸ ਬਾਰੇ ਸੱਚਾਈ ਤੁਹਾਨੂੰ ਦੱਸ ਦਈਏ ਵੀ ਇਦਾਂ ਦੀ ਕੋਈ ਵੀ ਗੱਲ ਨਹੀਂ ਹੈਗੀ। ਜੋ ਵੀ ਖਬਰਾਂ ਇਹ ਤੁਹਾਨੂੰ ਦੇਖਣ ਨੂੰ ਮਿਲੀਆਂ ਨੇ ਇਸ ਤੋਂ ਪਹਿਲਾਂ ਤਾਂ ਉਹ ਸਾਰੀਆਂ ਝੂਠੀਆਂ ਨੇ। ਬਾਕੀ ਤੁਸੀਂ ਆਪਣੇ PB-MEDIA channel ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਤਾਂ ਕਿ ਜਦੋਂ ਵੀ ਆਪਾਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਉਸ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਤੋਂ ਜਲਦ ਮਿਲੇ।